ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਤਿਗੁਰੂ ਜੀ ਦੇ 10 ਸ਼ਬਦ ਸੰਪੂਰਨ ਹੋਏ ਹਨ। 428, 27 ਅਤੇ 28 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਸੱਚ ਰਤੀਆਂ ਸੁਹਾਗਣੀ, ਜਿਨ੍ਹਾਂ ਗੁਰ ਕੈ ਸ਼ਬਦ ਸਿੰਗਾਰ। ਘਰ ਹੀ ਸੋ ਪਿਰ ਪਾਇਆ, ਸੱਚੈ ਸ਼ਬਦ ਵਿਚਾਰ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਪਹਿਲੇ ਪਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਸ ਸ਼ਬਦ ਦੇ ਵਿੱਚ ਮਹਾਰਾਜ ਫਿਰ ਸੁਹਾਗਵੰਤੀ ਅਤੇ ਔਗਣਵੰਤੀ ਇਸਤਰੀ ਦੀ ਉਦਾਹਰਨ ਲੈਂਦੇ ਹੋਏ, ਦੁਹਾਗਣ ਦੀ ਉਦਾਹਰਨ ਤੇ ਸੁਹਾਗਣ ਦੀ ਉਦਾਹਰਨ, ਜਿਹਦੇ ਨਾਲ ਸਾਨੂੰ ਸਾਰੇ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸੱਚ ਰਤਿਆ ਸੁਹਾਗਣੀ, ਜਿਨ੍ਹਾਂ ਗੁਰ ਕੇ ਸ਼ਬਦ ਸਿੰਗਾਰ। ਸਤਿਗੁਰੂ ਜੀ ਕਹਿੰਦੇ, ਜਿਹੜੀਆਂ ਜੀਵ ਰੂਪ ਇਸਤਰੀਆਂ ਸੱਚੇ ਗੁਣਾਂ ਦਾ ਸ਼ਿੰਗਾਰ ਕਰਦੀਆਂ ਹਨ, ਗੁਰੂ ਦੇ ਸ਼ਬਦ ਦੇ ਰਾਹੀਂ ਸ਼ਿੰਗਾਰੀਆਂ ਜਾਂਦੀਆਂ ਹਨ, ਉਹਨਾਂ ਪ੍ਰਤੀ ਮਹਾਰਾਜ ਜੀ ਬਚਨ ਕਰਦੇ ਹਨ ਜੀ। ਜਿਸ ਤਰ੍ਹਾਂ ਉਦਾਹਰਨ ਲਈ ਜਾਵੇ ਤੇ ਮਹਾਰਾਜ ਜੀ ਬਚਨ ਕਰਦੇ ਹਨ, ਸਤਿਗੁਰੂ ਜੀ ਬਾਣੀ ਦੇ ਵਿੱਚ ਅਨੇਕਾਂ ਹੀ ਜਗ੍ਹਾ ਤੇ ਉਹਨਾਂ ਦੀਆਂ ਧਾਰਨਾ ਪ੍ਰਾਪਤ ਹੋ ਜਾਣਗੀਆਂ। ਇੱਥੇ ਵੀ ਮਹਾਰਾਜ ਜੀ ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਉਪਦੇਸ਼ ਦੇ ਰਹੇ ਹਨ ਕਿ ਜਿਹੜੇ ਸੁਹਾਗਵੰਤੀ ਸ਼ੁਭ ਗੁਣਾ ਰੂਪੀ ਜੀਵ ਉਹ ਮਾਲਕ ਦੇ ਸ਼ਬਦ ਦੇ ਰਾਹੀਂ, ਗੁਰੂ ਸੱਚੇ ਦੇ ਸ਼ਬਦ ਰਾਹੀਂ ਸ਼ਿੰਗਾਰ ਕਰ ਲੈਂਦੇ ਨੇ ਇਸ ਮਨ ਤੇ, ਉਹ ਸੋਭਨੀਕ ਸੁਹਾਗਵੰਤੀ ਬਣ ਜਾਂਦੇ ਹਨ। ਉਹ ਸੱਚੇ ਦੇ ਨਾਮ ਦੇ ਨਾਲ ਰਤੇ ਜਾਂਦੇ ਹਨ ਜੀ। ਘਰ ਹੀ ਸੋ ਪਿਰ ਪਾਇਆ ਸੱਚੇ ਸ਼ਬਦ ਵਿਚਾਰ। ਉਹ ਫਿਰ ਇਸ ਘਰ ਦੇ ਵਿੱਚ ਹੀ ਉਹਨੂੰ ਪਾ ਲੈਂਦੇ ਹਨ, ਬਾਹਰ ਢੂੰਡਣ ਦੀ ਲੋੜ ਨਹੀਂ ਪੈਂਦੀ। ਅੰਦਰ ਹਿਰਦੇ ਰੂਪੀ ਘਰ ਦੇ ਵਿੱਚ ਹੀ ਉਹ ਪਰਮਾਤਮਾ ਪ੍ਰਭੂ ਵਸਦਾ ਹੈ ਹਰ ਇੱਕ ਜੀਵ ਦੇ। ਇਹ ਮਹਾਰਾਜ ਜੀ ਕਹਿੰਦੇ ਉਹ ਫਿਰ ਮਨ ਨੂੰ ਸ਼ਿੰਗਾਰ ਕੇ, ਸ਼ੁਭ ਗੁਣਾ ਰੂਪੀ ਸ਼ਿੰਗਾਰ ਕਰਕੇ ਘਰ ਹੀ ਸੋ ਪਿਰ ਪਾਇਆ, ਪੀਰ ਪਤੀ ਪਰਮੇਸ਼ਰ ਨੂੰ ਘਰ ਦੇ ਵਿੱਚ ਹੀ ਪ੍ਰਾਪਤ ਕਰ ਲੈਂਦੀਆਂ ਹਨ ਸੱਚੇ ਸ਼ਬਦ ਵਿਚਾਰ, ਕਿਉਂਕਿ ਸੱਚੇ ਸ਼ਬਦ ਦੀ ਵਿਚਾਰ ਨੂੰ ਸਮਝ ਕੇ ਹਿਰਦੇ ਵਿੱਚ ਧਾਰਨ ਕਰਦੀਆਂ ਹਨ। ਅਵਗੁਣ ਗੁਣੀ ਬਖਸ਼ਾਇਆ ਹਰ ਸਿਉ ਲਾਏ ਲਾਈ। ਮਹਾਰਾਜ ਜੀ ਕਹਿੰਦੇ ਔਗਣਾਂ ਨੂੰ ਉਹ ਬਖਸ਼ਾ ਲੈਂਦੀਆਂ ਹਨ। ਗੁਣਾਂ ਦੇ ਨਾਲ ਹੀ ਪਿਆਰੇ ਔਗਣ ਬਖਸ਼ੇ ਜਾਂਦੇ ਹਨ, ਔਗਣਾਂ ਦਾ ਨਾਸ ਹੁੰਦਾ ਹੈ। ਜਦੋਂ ਕਿਸੇ ਗੁਰਸਿੱਖ ਤੇ, ਕਿਸੇ ਜਗਿਆਸੂ ਤੇ, ਕਿਸੇ ਸੁਹਾਗਵੰਤੀ ਗੁਰਸਿੱਖ ਤੇ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਧਾਰਦਾ ਹੈ, ਫਿਰ ਹਿਰਦੇ ਵਿੱਚ ਗੁਣਾਂ ਦਾ ਪ੍ਰਕਾਸ਼ ਹੁੰਦਾ ਹੈ, ਔਗੁਣਾਂ ਦਾ ਨਾਸ ਹੁੰਦਾ ਹੈ, ਔਗਣ ਕੱਟੇ ਜਾਂਦੇ ਹਨ। ਔਗੁਣ ਗੁਣੀ ਬਖਸ਼ਾਇਆ ਹਰ ਸਿਉ ਲਿਵ ਲਾਈ। ਮਹਾਰਾਜ ਜੀ ਕਹਿੰਦੇ ਜਦੋਂ ਅਸੀਂ ਹਰੀ ਦੇ ਨਾਲ ਲਿਵ ਜੋੜਦੇ ਹਾਂ, ਕੋਈ ਵੀ ਜੀਵ ਹਰੀ ਦੇ ਨਾਲ ਸੁਰਤੀ ਜੋੜਦਾ ਹੈ, ਲਿਵ ਜੋੜਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਦੇ ਔਗਣ ਕੱਟਣੇ ਸ਼ੁਰੂ ਹੋ ਜਾਂਦੇ ਹਨ ਤੇ ਹਿਰਦੇ ਵਿੱਚ ਗੁਣ ਇਕੱਤਰ ਹੁੰਦੇ ਹਨ ਜੀ। ਹਰ ਵਰ ਪਾਇਆ ਕਾਮਨੀ ਗੁਰ ਮੇਲ ਮਿਲਾਈ। ਮਹਾਰਾਜ ਜੀ ਕਹਿੰਦੇ ਹਰੀ ਨੇ ਕਿਰਪਾ ਕੀਤੀ, ਸੱਚੇ ਗੁਰਾਂ ਨੇ ਮੇਲ ਮਿਲਾਇਆ। ਸੱਚੇ ਸ਼ਬਦ ਦੇ, ਸ਼ਬਦ ਰੂਪੀ ਗੁਰੂ ਦੇ ਰਾਹੀਂ ਮਹਾਰਾਜ ਜੀ ਕਹਿੰਦੇ ਅਸੀਂ ਸੁਹਾਗਵੰਤੀ ਬਣਦੇ ਹਾਂ, ਸ਼ੁਭ ਗੁਣ ਧਾਰਨ ਕਰਦੇ ਹਾਂ। ਜਦੋਂ ਸੱਚੇ ਗੁਰੂ ਨਾਲ ਕਿਸੇ ਜਗਿਆਸੂ ਦਾ, ਪ੍ਰਾਨੀ ਦਾ ਪਿਆਰਿਓ ਮੇਲ ਹੁੰਦਾ ਹੈ, ਉਸ ਵੇਲੇ ਫਿਰ ਉਹ ਮਾਲਕ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਹਰ ਵਰ ਪਾਇਆ ਕਾਮਣੀ, ਇਸਤਰੀ ਨੂੰ ਕਿਹਾ ਹੈ। ਮਹਾਰਾਜ ਜੀ ਕਹਿੰਦੇ ਤੂੰ ਹਰੀ ਰੂਪ ਵਰ ਨੂੰ, ਪ੍ਰਭੂ ਨੂੰ ਪ੍ਰਾਪਤ ਕਰ ਲਿਆ, ਸੱਚੇ ਗੁਰਾਂ ਨੇ ਤੇਰਾ ਮੇਲ ਕਰਾਤਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ ਜੀ। ਇੱਕ ਪੀਰ ਹਦੂਰ ਨਾ ਜਾਣਨੀ ਦੂਜੇ ਭਰਮ ਭੁਲਾਏ। ਫਿਰ ਅੱਗੇ ਸੁਹਾਗਵੰਤੀ ਤੋਂ ਬਾਅਦ ਔਗੁਣਾਂ ਦੇ ਭਰੇ ਹੋਏ ਮਨੁੱਖ ਬਾਰੇ ਗੱਲ ਕਰਦੇ ਹਨ, ਜਿਹਨੂੰ ਮਹਾਰਾਜ ਜੀ ਨੇ ਬਾਣੀ 'ਚ ਦੁਹਾਗਣ ਦੱਸਿਆ ਹੈ। ਇੱਕ ਦੁਹਾਗਣ ਮਹਾਰਾਜ ਜੀ ਕਹਿੰਦੇ ਜਿਹੜੇ ਹਿਰਦੇ ਵਿੱਚ ਔਗਣ ਇਕੱਠੇ ਕਰਦੇ ਨੇ। ਇੱਕ ਪੀਰ ਹਦੂਰ ਨਾ ਜਾਣਈ, ਕਹਿੰਦੇ ਇੱਕ ਐਸੇ ਲੋਕ ਵੀ ਹਨ, ਐਸੇ ਮਨੁੱਖ ਵੀ ਹਨ ਜੋ ਉਹਨੂੰ ਹਾਜ਼ਰ ਨਹੀਂ ਜਾਣਦੇ, ਕਿ ਉਹ ਸਾਨੂੰ ਦੇਖਦਾ ਨਹੀਂ, ਤੱਕਦਾ ਨਹੀਂ, ਉਹ ਕਿੱਥੇ ਹੈ ਰੱਬ। ਮੱਧ ਵਿੱਚ ਹੀ ਭੁੱਲ ਜਾਂਦਾ ਨਾ ਮਨੁੱਖ। ਕਈ ਲੋਕਾਂ ਨੇ ਜਿਨ੍ਹਾਂ ਨੂੰ ਬਹੁਤਾ ਹੰਕਾਰ ਹੁੰਦਾ, ਉਹ ਰੱਬ ਨੂੰ ਵੀ ਸਮਝਦੇ ਨਹੀਂ ਕਿ ਪਰਮੇਸ਼ਰ ਅਕਾਲ ਪੁਰਖ ਨਹੀਂ ਹੈ ਇੱਥੇ, ਸਭ ਕੁਛ ਅਸੀਂ ਕਰਨ ਵਾਲੇ ਹਾਂ। ਜਿਵੇਂ ਪਿਛਲੇ ਸ਼ਬਦ 'ਚ ਉਦਾਹਰਨ ਆਈ ਸੀ ਨਾ ਦੂਨੀ ਚੰਦ ਰਾਜੇ ਦੀ, ਉਹ ਮੱਧ ਵਿੱਚ ਭੁੱਲ ਗਿਆ ਕਿ ਰੱਬ ਹੈ ਹੀ ਨਹੀਂ। ਤੇ ਰਜਨੀ ਨੇ ਕਹਿਤਾ, ਛੋਟੀ ਬੇਟੀ ਨੇ, ਕਿ ਪਰਮਾਤਮਾ ਦਾ, ਪਰਮੇਸ਼ਰ ਦਾ ਦਿੱਤਾ ਸਾਰੇ ਖਾਂਦੇ ਆ। ਇੱਥੇ ਵੀ ਮਹਾਰਾਜ ਜੀ ਕਹਿੰਦੇ ਇੱਕ ਪੀਰ ਹਦੂਰ ਨਾ ਜਾਣਈ, ਕਹਿੰਦੇ ਜਿਨ੍ਹਾਂ ਨੇ ਪੀਰ ਪਤੀ ਨੂੰ ਜਾਣਿਆ ਹੀ ਨਹੀਂ, ਗੈਰ ਹਾਜ਼ਰ ਸਮਝ ਲਿਆ, ਉਹ ਪਤੀ ਦੀ ਮਹਾਰਾਜ ਜੀ ਕਹਿੰਦੇ ਸੇਵਾ ਨਹੀਂ ਕਮਾਈ। ਜਿਵੇਂ ਸੰਸਾਰੀ ਉਦਾਹਰਨ ਲਈਏ, ਪਤੀਵਰਤਾ ਇਸਤਰੀ ਉਹ ਪਤੀ ਦੇ ਹੁਕਮ ਵਿੱਚ ਚੱਲਦੀ ਹੈ, ਤੇ ਪਰ ਜਿਹੜੀ ਦੁਹਾਗਣੀ ਹੁੰਦੀ ਹੈ ਉਹ ਪਤੀ ਦੇ ਗੁਣਾਂ ਨੂੰ ਨਹੀਂ ਸਮਝਦੀ, ਉਹ ਬਾਹਰ ਤੁਰੀ ਫਿਰਦੀ ਹੈ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਇੱਕ ਪੀਰ ਹਦੂਰ ਨਾ ਜਾਣੀ ਦੂਜੇ ਭਰਮ ਭੁਲਾਏ। ਮਹਾਰਾਜ ਜੀ ਕਹਿੰਦੇ ਦੂਜੀਆਂ ਚੀਜ਼ਾਂ ਵਿੱਚ, ਵਸਤਾਂ ਵਿੱਚ, ਮਾਇਆ ਮੋਹ ਵਿੱਚ ਫਸੀ ਰਹਿੰਦੀ ਹੈ। ਕਿਉ ਪਾਇਨ ਦੁਹਾਗਣੀ ਦੁਖੀ ਰੈਣ ਵਿਹਾਏ। ਫਿਰ ਇਹ ਸੰਸਾਰ ਰੂਪੀ ਰੈਣ ਨਾ ਜਿਹੜੀ ਰਾਤ ਹੈ, ਉਹਦੀ ਦੁੱਖਾਂ ਵਿੱਚ ਹੀ ਲੰਘ ਜਾਂਦੀ। ਮਹਾਰਾਜ ਜੀ ਕਹਿੰਦੇ ਕਿਉ ਪਾਇਨ ਦੁਹਾਗਣੀ, ਕਹਿੰਦੇ ਉਹ ਪਾ ਨਹੀਂ ਸਕਦੀ। ਦੁਹਾਗਣੀ ਜਿਹੜੀ ਔਰਤ ਹੈ ਉਹਦੀ ਪਤੀ ਨੂੰ ਖੁਸ਼ ਨਹੀਂ ਕਰ ਸਕਦੀ, ਉਹਦੀ ਪ੍ਰਾਪਤੀ ਨਹੀਂ ਕਰ ਸਕਦੀ, ਉਹਦੀ ਸੇਜ ਦਾ ਆਨੰਦ ਨਹੀਂ ਮਾਣ ਸਕਦੀ। ਮਹਾਰਾਜ ਜੀ ਕਹਿੰਦੇ ਕਿਉ ਪਾਇਨ ਦੁਹਾਗਣੀ ਦੁਖੀ ਰੈਣ, ਉਹਦੀ ਸਾਰੀ ਰਾਤ ਹੀ ਦੁੱਖ ਵਿੱਚ ਲੰਘ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਇਹ ਮਨੁੱਖ ਇਹ ਸੰਸਾਰ ਰੂਪੀ ਰਾਤ ਕਿਤੇ ਦੁੱਖਾਂ ਵਿੱਚ ਹੀ ਨਾ ਗੁਜ਼ਰ ਜਾਏ, ਲੰਘ ਜਾਵੇ। ਜੇ ਉਹਨੂੰ ਵਿਸਾਰ ਦੇਵੇਂਗਾ, ਹਾਜ਼ਰ ਨਜ਼ਰ ਨਹੀਂ ਸਮਝੇਗਾ, ਫਿਰ ਇਹ ਜ਼ਿੰਦਗੀ ਦੀ ਰਾਤ ਦੁੱਖਾਂ ਵਿੱਚ ਹੀ ਲੰਘ ਜਾਵੇਗੀ। ਜਿਨ ਕੇ ਮਨ ਸੱਚ ਵਸਿਆ ਸੱਚੀ ਕਾਰ ਕਮਾਏ। ਜਿਨ੍ਹਾਂ ਦੇ ਮਨ ਵਿੱਚ ਪਿਆਰਿਓ, ਮਨ ਹਿਰਦੇ ਵਿੱਚ ਉਹ ਸੱਚਾ ਮਾਲਕ ਵਸਿਆ, ਉਹ ਫਿਰ ਸੱਚ ਦੀ ਕਮਾਈ ਕਰਦੇ ਹਨ। ਜਿਨ ਕੇ ਮਨ ਸੱਚ ਵਸਿਆ ਸੱਚੀ ਕਾਰ ਕਮਾਏ। ਉਹ ਮਹਾਰਾਜ ਜੀ ਕਹਿੰਦੇ ਸੱਚ ਨੂੰ ਧਾਰਨ ਕਰਦੇ ਹਨ ਜ਼ਿੰਦਗੀ ਵਿੱਚ, ਉਹ ਪਹਿਲ ਸੱਚ ਨੂੰ ਦਿੰਦੇ ਹਨ। ਜਿਨ ਕੇ ਮਨ ਹਿਰਦੇ ਦੇ ਵਿੱਚ ਉਹਦਾ ਵਾਸ ਹੋ ਗਿਆ। ਅਨ ਦਿਨ ਸੇਵੈ ਸਹਿਜ ਸਿਉ ਸੱਚੇ ਮਾਹਿ ਸਮਾਏ। ਉਹ ਪਿਆਰਿਓ, ਦਿਨ ਰਾਤ ਹੀ ਉਹ ਸੱਚੇ ਨੂੰ ਧਿਆਉਂਦੇ ਹਨ। ਉਹਨਾਂ ਦਾ ਮਨ ਜਿਹੜਾ ਉਹ ਹਰ ਵਕਤ ਹੀ ਉਹਦੇ ਭਉ ਵਿੱਚ ਰਹਿੰਦਾ ਹੈ। ਦਿਨ ਰਾਤ ਤੋਂ ਭਾਵ ਸਵਾਸ ਸਵਾਸ ਹਰ ਵੇਲੇ ਉਹ ਚੇਤਾ ਰੱਖਦੇ ਹਨ। ਅਨਿ ਦਿਨ ਸੇਵੈ ਸਹਿਜ ਸਿਉ, ਸਹਿਜ ਹਿਰਦੇ ਵਿੱਚ ਉਹਦਾ ਭਉ ਅਤੇ ਸਹਿਜ ਧਾਰਨ ਕਰਦੇ ਹਨ। ਸੱਚੇ ਮਾਹਿ, ਉਹ ਸੱਚੇ ਦੇ ਵਿੱਚ ਇੱਕ ਮਿੱਕ ਹੋ ਜਾਂਦੇ ਹਨ। ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਏ। ਪਰ ਮਹਾਰਾਜ ਜੀ ਕਹਿੰਦੇ ਇੱਕ ਐਸੇ ਹਨ, ਐਸੀਆਂ ਇਸਤਰੀਆਂ ਨੇ ਮਹਾਰਾਜ ਜੀ ਕਹਿੰਦੇ ਦੁਹਾਗਣੀਆਂ, ਭਾਗਹੀਨ ਜਿਨ੍ਹਾਂ ਨੂੰ ਕਹਿੰਦੇ ਹਨ। ਦੁਹਾਗਣੀ ਤੋਂ ਭਾਵ ਹੁੰਦਾ ਭਾਗਹੀਨੀ ਔਰਤ, ਜਿਹਦੇ ਮਾੜੇ ਭਾਗ ਹੁੰਦੇ ਹਨ। ਭਾਗਵੰਤੀ ਹੁੰਦੀ ਹੈ ਸੁਹਾਗਣੀ। ਦੁਹਾਗਣੀ ਮਹਾਰਾਜ ਜੀ ਕਹਿੰਦੇ ਭਾਗਹੀਨ ਭਰਮ ਦੇ ਵਿੱਚ ਫਸੇ ਰਹਿੰਦੇ ਹਨ, ਕੂੜ ਬੋਲਦੇ ਹਨ, ਝੂਠ ਭਾਵ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਝੂਠ ਤੇ ਵਿਸ਼ਵਾਸ ਹੁੰਦਾ, ਹਰ ਵਕਤ ਝੂਠ। ਇੱਕ ਝੂਠ ਨੂੰ ਢੱਕਣ ਵਾਸਤੇ ਉਹ ਹਜ਼ਾਰਾਂ ਹੀ ਝੂਠ ਬੋਲ ਦਿੰਦੇ ਹਨ। ਦੇਖਦੇ ਨਾ, ਇੱਕ ਝੂਠ ਨੂੰ ਲੁਕਾਉਣ ਵਾਸਤੇ ਸਾਨੂੰ ਅਨੇਕਾਂ ਹੀ ਝੂਠਾਂ ਦਾ ਸਹਾਰਾ ਲੈਣਾ ਪੈਂਦਾ ਹੈ। ਇਹ ਮਹਾਰਾਜ ਜੀ ਕਹਿੰਦੇ ਉਹ ਭਾਗਹੀਨ ਮਨੁੱਖ ਹਨ ਜਿਹੜੇ ਕੂੜ ਬੋਲਦੇ ਹਨ, ਝੂਠ ਬੋਲ ਕੇ ਬਿਖ ਜ਼ਹਿਰ ਖਾਂਦੇ ਹਨ। ਮਹਾਰਾਜ ਜੀ ਕਹਿੰਦੇ ਜ਼ਹਿਰ ਇਕੱਠਾ ਕਰਦੇ ਹਨ। ਪਿਰ ਨਾ ਜਾਣੇ ਆਪਣਾ, ਸੁੰਨੀ ਸੇਜ ਦੁਖ ਪਾਏ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਮਨ ਰੂਪੀ ਜਿਹੜੀ ਆਤਮਾ ਰੂਪੀ ਸੇਜ ਸੁੰਨੀ ਰਹਿ ਜਾਂਦੀ ਹੈ, ਉਹ ਸੁੰਨੀ ਪਈ ਰਹਿੰਦੀ ਹੈ, ਉਹਦੇ ਤੇ ਉਹਦਾ ਵਾਸ ਨਹੀਂ ਹੁੰਦਾ। ਭਾਵੇਂ ਉਹ ਮਾਲਕ ਉਹਨਾਂ ਨੂੰ ਤੋਰੀ ਫਿਰਦਾ ਨਾ, ਹਿਰਦੇ ਵਿੱਚੋਂ ਸਾਰਿਆਂ ਦੇ ਹੈ, ਪਰ ਉਹਨੂੰ ਪ੍ਰਕਾਸ਼ ਨਹੀਂ ਕਰ ਸਕਦੀਆਂ। ਜਿਹੜੀ ਸੇਜ ਨਾ ਗੁਣਾ ਰੂਪੀ ਮਨ ਜਿਹੜਾ ਆਤਮਾ, ਉਹ ਮਰਿਆ ਸਮਾਨ ਰਹਿੰਦੀ ਹੈ, ਸੁੰਨੀ ਰਹਿੰਦੀ ਹੈ, ਉਹ ਇਸ ਦੁੱਖ ਨੂੰ ਪਾਉਂਦੀਆਂ ਹਨ। ਸਾਚਾ ਸਾਹਿਬ ਇੱਕ ਹੈ, ਮਤ ਮਨ ਭਰਮ ਭੁਲਾਏ। ਤੇ ਮਹਾਰਾਜ ਜੀ ਕਹਿੰਦੇ ਹੇ ਮਨਾ, ਉਹ ਸੱਚਾ ਸਾਹਿਬ ਹੀ ਹੈ ਇੱਕ, ਜਿਹੜਾ ਸਾਰਿਆਂ ਨੂੰ ਦੇਖਿਆ ਦੇਖ ਰੇਖ ਕਰ ਰਿਹਾ। ਸੱਚਾ ਸਾਹਿਬ ਇੱਕ ਹੈ, ਮਤ ਤੂੰ ਜਾਣੀ, ਮਤ ਮਨ ਭਰਮ ਭੁਲਾਏ। ਮਨਾ ਮਤ ਤੂੰ ਭਰਮ ਦੇ ਵਿੱਚ ਫਸ, ਤੂੰ ਸਮਝ ਜਾ ਮਤ ਭਰਮ ਦੇ ਵਿੱਚ ਜਾ, ਭਰਮ ਭੁਲੇਖਿਆਂ ਵਿੱਚ ਫਸ। ਸੱਚਾ ਸਾਹਿਬ ਇੱਕ ਹੀ ਹੈ ਪ੍ਰਮਾਤਮਾ, ਜਿਹੜਾ ਸਭ ਕੁਛ ਕਰਨਹਾਰ ਹੈ। ਗੁਰ ਪੁੱਛ ਗੁਰ ਪੁੱਛ ਸੇਵਾ ਕਰੇ, ਸੱਚ ਨਿਰਮਲ ਮਨ ਵਸਾਏ। ਪਰ ਜਿਹੜੀਆਂ ਗੁਰਸਿੱਖ ਗੁਰੂ ਰੂਪ ਇਸਤਰੀਆਂ ਮਹਾਰਾਜ ਜੀ ਕਹਿੰਦੇ ਗੁਰੂ ਤੋਂ ਪੁੱਛ ਕੇ ਸਭ ਕੁਛ ਕਰਦੀਆਂ ਨੇ, ਗੁਰੂ ਦੇ ਹੁਕਮ ਦੇ ਵਿੱਚ ਚੱਲਦੀਆਂ ਹਨ। ਸੱਚ ਨਿਰਮਲ ਮਨ ਵਸਾਏ, ਉਹ ਸੱਚਾ ਮਾਲਕ ਦਾ ਨਾਮ ਨਿਰਮਲ ਹੈ, ਉਹਨੂੰ ਮਨ ਦੇ ਵਿੱਚ ਵਸਾ ਲੈਂਦੀਆਂ ਹਨ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਐਸੇ ਜੀਵਾਂ ਨੂੰ, ਸੁਹਾਗਵੰਤੀ ਇਸਤਰੀਆਂ ਨੂੰ ਸਦਾ ਪਿਰ ਮਿਲ ਜਾਂਦਾ, ਪਤੀ ਪਰਮੇਸ਼ਰ ਨੂੰ ਪਾ ਲੈਂਦੀਆਂ ਹਨ। ਕਿਉਂ?
ਪਾਤਸ਼ਾਹ ਜੀ ਕਹਿੰਦੇ ਹਉਮੈ ਆਪ ਗਵਾਏ। ਇਹ ਹਉਮੈ ਦਾ ਵੱਡਾ ਜਿਹੜਾ ਰੋਗ ਹੈ ਨਾ, ਆਪਾ ਭਾਵ ਉਹਨੂੰ ਗਵਾ ਲੈਂਦੀਆਂ ਨੇ ਸੱਚ ਦੇ ਨਾਲ। ਸੱਚ ਦੇ ਨਾਲ ਹਉਮੈ ਦਾ ਰੋਗ ਟੁੱਟ ਜਾਂਦਾ ਹੈ। ਨਾਮ ਹੀ ਦਾਰੂ ਹੈ ਨਾ, ਇਸ ਰੋਗਾਂ ਦਾ ਨਾਮ ਦਾਰੂ ਹੈ। ਉਹ ਸੱਚੇ ਪਰਮਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਆਪਾ ਭਾਵ ਨੂੰ ਖਤਮ ਕਰ ਲੈਂਦੀਆਂ ਨੇ। ਪਿਰ ਸੇਤੀ ਅਨ ਦਿਨ ਗਹਿ ਰਹੀ ਸੱਚ ਸੇਜ ਸੁਖ ਪਾਏ। ਮਹਾਰਾਜ ਜੀ ਕਹਿੰਦੇ ਪਿਰ ਸੇਤੀ ਅਨ ਦਿਨ ਗੁਜਰੇ, ਦਿਨ ਰਾਤ ਹੀ ਉਹਦੇ ਹੁਕਮ ਦੇ ਵਿੱਚ ਉਹਦੇ ਸਹਾਰੇ ਤੇ ਗੁਜ਼ਾਰਦੀਆਂ ਹਨ। ਐਸੇ ਗੁਰਸਿੱਖ ਪਿਆਰੇ ਪਿਰ ਸੇਤੀ ਅਨ ਦਿਨ ਗਹਿ, ਦਿਨ ਰਾਤ ਹੀ ਉਹਦੇ ਹੁਕਮ ਦੇ ਵਿੱਚ ਮਹਾਰਾਜ ਜੀ ਦੇ ਹੁਕਮ ਅਨੁਸਾਰ ਗੁਜ਼ਾਰਦੀਆਂ ਹਨ, ਦਿਨ ਵੀ ਅਤੇ ਰਾਤ ਵੀ। ਦਿਨ ਰਾਤ ਰਹੀ ਸੱਚ ਸੇਜ ਸੁਖ ਸਪਾਏ। ਮਹਾਰਾਜ ਜੀ ਕਹਿੰਦੇ ਸਹਿਜ ਹੀ ਉਹਨਾਂ ਦੇ ਹਿਰਦੇ ਵਿੱਚ ਸੁਖ ਪ੍ਰਾਪਤ ਹੋ ਜਾਂਦਾ ਹੈ। ਮੇਰੀ ਮੇਰੀ ਕਰ ਗਏ ਪੱਲੇ ਕਛੁ ਨਾ ਪਾਏ। ਮਹਾਰਾਜ ਜੀ ਕਹਿੰਦੇ ਪਰ ਦੁਨੀਆ ਤੇ ਐਸੇ ਵੀ ਹਨ ਜਿਹੜੇ ਮੇਰੀ ਮੇਰੀ ਕਰਕੇ ਚਲੇ ਜਾਂਦੇ ਹਨ। ਦੁਹਾਗਣੀ ਜੀ ਵਰਤ ਇਸਤਰੀ ਹੈ, ਉਹ ਮੇਰੀ ਮੇਰੀ ਕਰਕੇ ਆ ਵੀ ਮੇਰਾ ਆਪਾਂ ਕਰਦੇ ਹਾਂ ਨਾ, ਵਸਤੂਆਂ ਨੂੰ ਦੇਖ ਕੇ, ਸੰਸਾਰ ਨੂੰ ਦੇਖ ਕੇ ਮੋਹਿਤ ਇੰਨੇ ਹੋ ਜਾਂਦੇ ਆ ਤੇ ਅਸੀਂ ਹਰ ਇੱਕ ਵਸਤੂ ਨੂੰ ਆਪਣੀ ਸਮਝ ਬੈਠਦੇ ਹਾਂ। ਆ ਵੀ ਮੇਰਾ, ਆ ਵੀ ਮੇਰਾ। ਕੈਰੋ ਬਾਦਸ਼ਾਹ ਦੀ ਇੱਥੇ ਉਦਾਹਰਨ ਪੈਦਾ ਹੋ ਜਾਂਦੀ ਹੈ। ਉਹਨੇ ਕੁਝ ਵੀ ਨਹੀਂ ਛੱਡਿਆ ਸੀ। ਉਹਨੇ ਕਿਹਾ ਕਿ ਸਾਰਾ ਜਿੱਥੋਂ ਤੱਕ ਮੇਰਾ ਰਾਜ ਹੈ ਕੋਈ ਕਿਸੇ ਕੋਲ ਰੁਪਈਆ ਨਾ ਰਹੇ, ਮੇਰੇ ਕੋਲ ਹੀ ਸਾਰੀ ਮਾਇਆ ਹੋਏ। ਤੇ ਉਹ ਮੇਰੀ ਮੇਰੀ ਕਰਦਾ ਹੀ ਚਲਾ ਗਿਆ ਨਾ, ਮੇਰੀ ਮੇਰੀ ਕਰੇ ਉਹ ਜਨਮ ਗਏ। ਇਹ ਜਨਮ ਨੂੰ ਵਿਅਰਥ ਗਵਾ ਬੈਠਿਆ। ਉਹਨੇ ਮੁਰਦਿਆਂ ਦੇ ਮੁਖ ਦੇ ਵਿੱਚੋਂ ਵੀ ਮਾਇਆ ਕਢਾ ਲਈ। ਰੁਪਈਏ ਰੱਖਦੇ ਹਨ ਮੁਸਲਮਾਨ ਮੁਰਦੇ ਦੇ ਮਨੁੱਖ ਦੇ, ਜਦੋਂ ਮਰਦਾ ਹੈ ਨਾ ਮਨੁੱਖ, ਉਹਨੂੰ ਦੱਬਣ ਤੋਂ ਪਹਿਲਾਂ ਉਹਦੀ ਮੁੱਖ ਤੇ ਰੁਪਈਆ ਰੱਖਦੇ ਸਨ, ਟਕਾ, ਉਹ ਵੀ ਉਹਨੇ ਕਢਾ ਲਏ। ਪਤਾ ਲੱਗਾ ਉਹ ਵੀ ਕਬਰਾਂ ਪਟਾ ਕੇ ਸਾਰੀਆਂ ਕਬਰਾਂ ਖਾਲੀ ਕਰਤੀਆਂ। ਤੇ ਉਹਦੇ ਢੇਰਾਂ ਦਾ ਜਾਂ ਕੋਈ ਗਿਣਤੀ ਨਹੀਂ ਸੀ ਕਿ ਕਿੰਨੀ ਕੁ ਮਾਇਆ ਸੀ, ਗਿਣਤੀ ਨਹੀਂ ਸੀ ਕੋਈ ਕਰ ਸਕਦਾ, ਢੇਰਾਂ ਦੇ ਢੇਰ ਉਹਦੇ ਕੋਲ ਮਾਇਆ ਹੋ ਗਈ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਵੀ ਖਾਲੀ ਗਿਆ, ਉਹਨੂੰ ਵੀ ਕੁਝ ਪ੍ਰਾਪਤੀ ਨਹੀਂ ਹੋਈ। ਦੇਖਦੇ ਆ ਜਦੋਂ ਮਰਿਆ ਨਾ, ਉਹਨੇ ਕਿਹਾ ਕਿ ਮੇਰਾ ਜਨਾਜ਼ਾ ਜਿਹੜਾ ਹੈ ਨਾ, ਮੈਂ ਐਵੇਂ ਭੁਲੇਖੇ 'ਚ ਰਿਹਾ ਕਿ ਮਾਇਆ ਸਾਥ ਦੇਵੇਗੀ, ਮਾਇਆ ਨੇ ਤਾਂ ਸਭ ਕੁਛ ਇੱਥੇ ਹੀ ਰਹਿ ਜਾਣਾ, ਖਾਲੀ ਜਾਣਾ ਪੈਣਾ। ਮੈਂ ਵੀ ਮਿਹਨਤ ਕਰਦਾ ਰਿਹਾ, ਸਾਰੀ ਜ਼ਿੰਦਗੀ ਮਾਇਆ ਇਕੱਠੀ ਕਰਕੇ ਹੀ ਲੰਘਾਤੀ, ਪਾਪ ਕਰਦਾ ਰਿਹਾ। ਅਖੀਰਲੇ ਸਵਾਸਾਂ ਤੇ ਉਹਨੇ ਹਦਾਇਤ ਕਰਤੀ, ਕਹਿੰਦੇ ਮੇਰੇ ਦੋਵੇਂ ਹੱਥ ਜਨਾਜ਼ੇ ਤੋਂ ਬਾਹਰ ਹੋਣੇ ਚਾਹੀਦੇ ਨੇ, ਉੱਪਰ ਨੂੰ ਖਾਲੀ ਹੱਥ ਹੋਣੇ ਚਾਹੀਦੇ ਹਨ।
ਲੋਕਾਂ ਨੂੰ ਮੇਰੇ ਤੋਂ ਸਿੱਖਿਆ ਮਿਲ ਸਕੇ ਕਿ ਇੰਨਾ ਵੱਡਾ ਚੱਕਰਵਰਤੀ ਰਾਜਾ ਖਾਲੀ ਹੱਥ ਜਾ ਰਿਹਾ ਹੈ, ਇੱਥੋਂ ਕੁਝ ਲੈ ਕੇ ਨਹੀਂ ਜਾਣਾ, ਮੈਂ ਤਾਂ ਜ਼ਿੰਦਗੀ ਗਵਾ ਬੈਠਾ, ਪਰ ਕਿਸੇ ਦੂਜੇ ਦਾ ਭਲਾ ਹੋ ਜਾਵੇ। ਤੇ ਹੁਣ ਵੀ ਦੇਖੋ ਸਿਵਿਆਂ 'ਚ ਕਿਤੇ ਜਾਈਦਾ, ਉਹਦੇ ਬੁੱਤ ਲੱਗਾ ਹੁੰਦਾ ਉੱਪਰ ਨੂੰ ਹੱਥ ਕਰਕੇ, ਉਸੇ ਰਾਜੇ ਦਾ ਹੈ। ਇਹ ਕਹਿਣ ਤੋਂ ਭਾਵ ਹੈ ਕਿ ਮੇਰੀ ਮੇਰੀ ਕਰਦੇ ਵੱਡੇ ਵੱਡੇ ਰਿਸ਼ੀ ਮੁਨੀ ਰਾਜੇ ਚਲੇ ਗਏ। ਕਾਹਦੇ ਵਾਸਤੇ? ਕਿ ਮਾਇਆ ਮੇਰੀ, ਆ ਵੀ ਕੁਝ ਮੇਰਾ ਹੈ। ਤੇ ਆਮ ਮਨੁੱਖ ਦਾ ਹੀ ਹਾਲ ਹੈ, ਸਾਰੀ ਜ਼ਿੰਦਗੀ ਮੇਰੀ ਮੇਰੀ ਕਰਦੀ ਲੰਘ ਜਾਂਦੀ ਹੈ। ਅਸੀਂ ਭੁੱਲ ਜਾਂਦੇ ਹਾਂ ਮੱਧ ਵਿੱਚ ਕਿ ਉਹ ਸੱਚਾ ਮਾਲਕ ਹਰੀ ਪ੍ਰਭੂ, ਉਹ ਦੇਖਦਾ ਸਭ ਕੁਛ, ਉਹਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਾਰਾਜ ਜੀ ਕਹਿੰਦੇ ਪੱਲੇ ਕੁਛ ਨਹੀਂ ਲੈ ਕੇ ਜਾਂਦੇ, ਖਾਲੀ ਹੱਥ ਚਲੇ ਜਾਂਦੇ ਹਨ। ਮਹਿਲ ਨਹੀਂ ਦੁਹਾਗਨੀ ਅੰਤ ਗਈ ਪਛਤਾਏ। ਮਹਾਰਾਜ ਜੀ ਕਹਿੰਦੇ ਇਹ ਜੀਵ ਰੂਪ ਦੁਹਾਗਣੀ ਭਾਗ ਤੋਂ ਹੀਣੀ ਔਰਤ, ਮਹਾਰਾਜ ਜੀ ਕਹਿੰਦੇ ਮਨੁੱਖ ਅੰਤ ਦੇ ਵੇਲੇ ਪਛਤਾਣਾ ਪੈਂਦਾ। ਜੇ ਕੋਈ ਮੇਰੀ ਮੇਰੀ ਕਰਦਾ, ਮਹਾਰਾਜ ਜੀ ਕਹਿੰਦੇ ਉਹਦਾ ਮਹਿਲ, ਉਹਦਾ ਘਰ, ਉਹਦੀ ਸੇਜ ਨਹੀਂ ਪਾ ਸਕਦਾ। ਉਹ ਭਾਗਹੀਣ ਮਨੁੱਖ ਅੰਤ ਵੇਲੇ ਤੈਨੂੰ ਪਛਤਾਣਾ ਪਵੇਗਾ। ਜੋ ਪਿਰ ਮੇਰਾ ਇੱਕ ਹੈ, ਇਕ ਸਿਉ ਲਿਵ ਲਾਏ। ਮਹਾਰਾਜ ਜੀ ਅਖੀਰਲੀ ਤੁਕਾਂ ਦੇ ਵਿੱਚ ਬਚਨ ਕਰਦੇ ਹਨ, ਕਹਿੰਦੇ ਸੋ ਪਿਰ ਮੇਰਾ, ਮੇਰਾ ਪਤੀ ਪਰਮੇਸ਼ਰ ਇੱਕੋ ਹੀ ਹੈ ਭਾਈ। ਕਹਿੰਦੇ ਇੱਕੋ ਹੀ ਹੈ ਹਰੀ ਪਰਮੇਸ਼ਰ ਪਤੀ ਪ੍ਰਮਾਤਮਾ, ਏਕਸ ਸਿਉ ਲਿਵ ਲਾਏ। ਮਹਾਰਾਜ ਜੀ ਕਹਿੰਦੇ ਹੇ ਜੀਵ, ਉਹਦੇ ਇੱਕੋ ਦੇ ਨਾਲ ਤੂੰ ਚਿੱਤ ਲਾਣਾ ਕਰ। ਨਾਨਕ ਜੇ ਸੁਖ ਲੋੜੈ ਕਾਮਨੀ, ਹਰਿ ਕਾ ਨਾਮ ਮਨ ਵਸਾਏ। ਮਹਾਰਾਜ ਜੀ ਦੇਖੋ ਅਖੀਰਲੀ ਤੁਕ ਵਿੱਚ ਕਹਿੰਦੇ ਹਨ, ਨਾਨਕ ਜੇ ਸੁਖ ਲੋੜੈ ਕਾਮਨੀ, ਹੇ ਕਾਮਨੀ ਇਸਤਰੀ, ਜੇ ਤੂੰ ਸੁਖ ਚਾਹੁੰਦੀ ਹੈ, ਸੁਖ ਦੀ ਪ੍ਰਾਪਤੀ ਚਾਹੁੰਦੀ ਹੈ, ਕਹਿੰਦੇ ਹਰੀ ਦਾ ਨਾਮ ਮਨ ਵਿੱਚ ਵਸਾਣਾ ਕਰ। ਹਰੀ ਦੇ ਨਾਮ ਦੇ ਰਾਹੀਂ ਆਤਮਾ ਨੂੰ ਸੁਖ ਮਿਲਣਾ ਹੈ, ਬ੍ਰਹਮਾਨੰਦ ਦੀ ਪ੍ਰਾਪਤੀ ਹੋਣੀ ਹੈ। ਹੇ ਜੀਵ, ਤੂੰ ਪ੍ਰਭੂ ਦੇ ਨਾਮ ਨੂੰ ਧਿਆਉਣਾ ਕਰ, ਜਪਣਾ ਕਰ, ਉਹਦੇ ਤੇ ਵਿਸ਼ਵਾਸ ਬਣਾਏਗਾ, ਇਸ ਭਵ ਸਾਗਰ ਤੋਂ ਪਾਰ ਹੋ ਜਾਵੇਂਗਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰਦੇ ਭਾਈ ਸੇਵਾ ਨਿਭਾਉਂਦੇ, ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।